ਸਤਿ ਸ਼੍ਰੀ ਅਕਾਲ ਆਪ ਸਭ ਜੀ ਨੂੰ। ਅਸੀਂ ਤੁਹਾਡੇ ਲਈ ਕਛਹਿਰੇ ਦਾ ਟਿਊਟੋਰੀਅਲ ਲੈ ਕੇ ਆਏ। ਆਓ ਅਸੀਂ ਦੇਖੀਏ ਕਿੱਦਾਂ ਬਣਾਈਦਾ। ਆਪਾਂ 25 ਇੰਚ ਅਸੀਂ ਕਛਹਿਰੇ ਦੀ ਲੰਬਾਈ ਲਈ ਹੈ ਔਰ 22 ਇੰਚ ਚੌੜਾਈ ਲਈ ਹੈ ਔਰ ਸਾਈਡਸ ਤੋਂ ਆਪਾਂ ਸਟਿਚ ਕਰ ਲੈਣਾ ਤਿੰਨੋਂ ਸਾਈਡਸ ਤੋਂ। ਇੱਕ ਸਾਈਡ ਸਾਡੀ ਜੁਆਇੰਟ ਹੀ ਹੁੰਦੀ ਹੈ। ਆਪਾਂ ਇਹ ਸੈਕਿੰਡ ਵਾਲੀ ਨੂੰ ਸਟਿਚ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਅਸੀਂ ਕਿੰਨੀ ਫਿਨਿਸ਼ਿੰਗ ਨਾਲ ਕਰ ਰਹੇ ਹਾਂ। ਇਸ ਤੋਂ ਬਾਅਦ ਆਪਾਂ ਸੈਂਟਰ ਦੇ ਵਿੱਚੋਂ ਕਟਿੰਗ ਕਰਾਂਗੇ, ਫਿਰ ਆਪਾਂ ਇਹਨੂੰ ਸਿੱਧਾ ਕਰ ਲਾਂਗੇ। ਫਿਰ ਅਸੀਂ ਇਹਨੂੰ ਮੇਜਰਮੈਂਟਿੰਗ ਕਰਾਂਗੇ। ਇਹਦੀ ਲੰਬਾਈ ਦਾ ਮਤਲਬ ਘੇਰੇ ਦਾ ਆਏਗਾ 32 ਇੰਚਸ ਔਰ ਲੈਂਥ ਆਏਗੀ 16 ਇੰਚ, ਜੋ ਕਿ ਰੈਡੀ ਹੋਏਗਾ ਇਹ 14 ਇੰਚ। ਫਿਰ ਆਪਾਂ ਸੈਂਟਰ ਚਿੜੀ ਬਣਾਉਣ ਵਾਸਤੇ ਕਟਿੰਗ ਕਰ ਰਹੇ ਹਾਂ ਔਰ ਆਪਾਂ ਰੇਬ ਲਈ ਹੈ, ਜਿਹਨੂੰ ਆਪਾਂ ਕਛਹਿਰੇ ਦੀ ਪੱਟੀ ਵੀ ਬੋਲ ਦਿੰਦੇ ਹਾਂ। ਅਸੀਂ ਇਹ 3.5 ਇੰਚਸ ਲਈ ਹੈ ਔਰ ਆਪਾਂ ਇਹਦੇ 'ਤੇ ਦੋ ਸਲਾਈਆਂ ਲਗਾਵਾਂਗੇ ਸਿੱਧੀਆਂ ਸਿੱਧੀਆਂ, ਬੜੀ ਫਿਨਿਸ਼ਿੰਗ ਦੇ ਨਾਲ ਲਗਾਵਾਂਗੇ। ਬਹੁਤ ਹੀ ਵਧੀਆ ਆਪਣਾ ਕਛਹਿਰਾ ਬਣ ਕੇ ਤਿਆਰ ਹੋਏਗਾ। ਹੁਣ ਅਸੀਂ ਇਹ ਚਿੜੀ ਰੈਡੀ ਕਰ ਰਹੇ ਹਾਂ ਕਛਹਿਰੇ ਦੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕਰਨਾ, ਥੋੜੀ ਡਾਊਨ ਸਟਿਚ ਲੈਣਾ ਆਪਾਂ। ਹੁਣ ਆਪਾਂ ਇਹਦੇ 'ਤੇ ਸਟਿਚਿੰਗ ਕਰਾਂਗੇ। ਇਹ ਸਾਡੀ ਚਿੜੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਹ 2 ਇੰਚੀ ਕੱਪੜਾ ਫੋਲਡਿੰਗ ਲਵਾਂਗੇ, ਜਿਹਦੇ ਵਿੱਚ ਆਪਾਂ ਨਾਲਾ ਇਨਸਰਟ ਕਰਨਾ ਹੈ। ਤੁਸੀਂ ਦੇਖੋ ਧਿਆਨ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਕਛਹਿਰਾ ਬਣ ਕੇ ਤਿਆਰ ਹੋਏਗਾ। ਹੁਣ ਆਪਾਂ ਇਹਨੂੰ ਪੂਰੇ ਘੇਰੇ ਨੂੰ ਸਟਿਚ ਕਰ ਲਿਆ। ਹੁਣ ਆਪਾਂ ਬਰੀ ਲਗਾਵਾਂਗੇ, ਜੋ ਕਿ ਆਪਾਂ 13 ਇੰਚਿਸ ਦੀ ਕਟਿੰਗ ਕੀਤੀ ਹੈ। ਚਗੋਟੀ ਦੇ ਨਾਲ ਆਪਾਂ ਬਰੀ ਨੀਚੇ ਰੱਖੀ ਹੈ, ਜਿਹਨੂੰ ਆਪਾਂ ਐਕਸਟਰਾ ਕੱਪੜਾ ਵੀ ਬੋਲ ਸਕਦੇ ਹਾਂ। ਹਲਕਾ ਹਲਕਾ ਮਾਰਜਨ ਲੈਂਦਿਆਂ ਲੈਂਦਿਆਂ ਆਪਾਂ ਨਾਲ ਬਰੀ ਦੇ ਨਾਲ ਸਟਿਚ ਕਰਾਂਗੇ। ਹੁਣ ਆਪਾਂ ਬਿਲਕੁਲ ਬਰਾਬਰ ਦਾ ਕੱਪੜਾ ਕਰਕੇ ਕਟਿੰਗ ਕੀਤਾ। Then ਆਪਾਂ ਹੁਣ ਫਿਰ ਇੱਕ ਟੌਪ ਸਟਿਚ ਲਗਾਵਾਂਗੇ, ਜਿਹਦੇ ਨਾਲ ਦੋ ਸੀਨਸ ਹੋ ਜਾਣਗੀਆਂ ਆਪਣੀਆਂ। ਹੁਣ ਆਪਾਂ ਬੈਕ ਵਾਲੀ ਸਾਈਡਸ 'ਤੇ ਵੀ ਇੱਕ ਇੱਕ ਸੀਨ ਲਗਾਉਣੀ ਹੈ, ਜਿਹਦੇ ਨਾਲ ਆਪਣੇ ਕਛਹਿਰੇ ਦੀ ਬਰੀ ਬਹੁਤ ਵਧੀਆ ਲੱਗ ਜੇਗੀ। ਦੇਖੋ ਅਸੀਂ ਕਿੰਨੀ ਵਧੀਆ ਸਟਿਚਿੰਗ ਕੀਤੀ ਹੈ। ਬਹੁਤ ਹੀ ਸਫਾਈ ਦੇ ਨਾਲ ਅਸੀਂ ਬਰੀ ਲਗਾਈ ਹੈ। ਦੇਖੋ, ਕੋਈ ਭੁੰਗ ਨਹੀਂ, ਕੋਈ ਵਾਲ ਨਹੀਂ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਵੀ ਤਿਆਰ ਕਰ ਸਕਦੇ ਹੋ। Thank you.